ਸੁਲੇਮਾਨ ਪਠਿਆਰੀ ਦਾ ਪੱਠ ਚੁੱਕੇ ਯੂਸਫ ਹੱਟ ਪਰ ਹੱਟ ਪਕਾਵਦਾ ਏ, ਤੇਰੇ ਰੰਗਾਂ ਦਾ ਕੋਈ ਨਾ ਅੰਤ ਆਵੇ, ਬਾਦਸ਼ਾਹਾਂ ਤੋਂ ਭੀਖ ਮੰਗਾਵਦਾ ਏ, ਬਾਦਸ਼ਾਹਾਂ ਤੋਂ ਭੀਖ ਮੰਗਾਵਦਾ ਏ।
ਮਾਤ ਪਿਤਾ ਗੁਰ ਆਪਣਾ ਧਿਆ ਕੇ,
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 ਗੁਰ ਚਰਨਾਂ ਦੀ ਓਟ ਤਕਾ ਕੇ,
ਗੁਰ ਚਰਨਾਂ ਦੀ ਓਟ ਤਕਾ ਕੇ,
ਆਪਣੇ ਮਨ ਵਿੱਚ ਜੋਤ ਜਗਾ ਕੇ,
ਆਪਣੇ ਮਨ ਵਿੱਚ ਜੋਤ ਜਗਾ ਕੇ,
ਆਪਣੇ ਮਨ ਵਿੱਚ ਜੋਤ ਜਗਾ ਕੇ, ਰੱਜ ਕੇ ਕਰੋ ਜਮਾਲ ਚਾਦਰ ਪੀਰਾਂ ਦੀ।
ਚਾਦਰ ਪੀਰਾਂ ਦੀ ਚੜ੍ਹਦੀ ਸਰਧਾ ਨਾਲ, ਚਾਦਰ ਪੀਰਾਂ ਦੀ ਚੜ੍ਹਦੀ ਸਰਧਾ ਨਾਲ, ਚਾਦਰ ਪੀਰਾਂ ਦੀ।
ਭਗਤ ਪਿਆਰੇ ਭੈਣਾਂ ਭਾਈ,
ਭਗਤ ਪਿਆਰੇ ਭੈਣਾਂ ਭਾਈ,
ਭਗਤ ਪਿਆਰੇ ਭੈਣਾਂ ਭਾਈ,
ਭਗਤ ਪਿਆਰੇ ਭੈਣਾਂ ਭਾਈ,
ਸਾਰੇ ਰਲ ਕੇ ਖੁਸ਼ੀ ਮਨਾਈ।
ਬਈ ਸਾਰੇ ਰਲ ਕੇ ਖੁਸ਼ੀ ਮਨਾਈ।
ਫਕਰ ਫਕੀਰਾਂ ਮਹਿਫਲ ਲਾਈ,
ਫਕਰ ਫਕੀਰਾਂ ਮਹਿਫਲ ਲਾਈ,
ਫਕਰ ਫਕੀਰਾਂ ਮਹਿਫਲ ਲਾਈ, ਫਕਰ ਫਕੀਰਾਂ ਮਹਿਫਲ ਲਾਈ, ਨੱਚ ਨੱਚ ਪਾਉਣ ਧਮਾਲ ਚਾਦਰ ਪੀਰਾਂ ਦੀ।
ਚਾਦਰ ਪੀਰਾਂ ਦੀ ਚੜ੍ਹਦੀ ਸਰਧਾ ਨਾਲ, ਚਾਦਰ ਪੀਰਾਂ ਦੀ ਚੜ੍ਹਦੀ ਸਰਧਾ ਨਾਲ, ਚਾਦਰ ਪੀਰਾਂ ਦੀ।
ਪੰਜੇ ਪੀਰ ਮੱਕੇ ਤੋਂ ਆਏ,
ਪੰਜੇ ਪੀਰ ਮੱਕੇ ਤੋਂ ਆਏ,
ਹੱਕੋ ਹੱਕ ਦੇ ਨਾਰੇ ਲਾਏ,
ਹੱਕੋ ਹੱਕ ਦੇ ਨਾਰੇ ਲਾਏ,
ਗੌਸ ਪੀਰ ਜੀ ਸੰਗ ਮੇ ਧਾਏ,
ਗੌਸ ਪੀਰ ਜੀ ਸੰਗ ਮੇ ਧਾਏ,
ਗੌਸ ਪੀਰ ਜੀ ਸੰਗ ਮੇ ਧਾਏ, ਗੌਸ ਪੀਰ ਜੀ ਸੰਗ ਮੇ ਧਾਏ, ਪਗੜੀ ਦਾ ਰੰਗ ਲਾਲ ਚਾਦਰ
ਚਾਦਰ ਪੀਰਾਂ ਦੀ ਚੜ੍ਹਦੀ ਸਰਧਾ ਨਾਲ, ਚਾਦਰ ਪੀਰਾਂ ਦੀ ਚੜ੍ਹਦੀ ਸਰਧਾ ਨਾਲ, ਚਾਦਰ ਪੀਰਾਂ ਦੀ।
ਬਈ ਪਾਕ ਮੁਹੰਮਦ ਅੱਲਾਹ ਤਾਲਾ,
ਪਾਕ ਮੁਹੰਮਦ ਅੱਲਾਹ ਤਾਲਾ,
ਪਾਕ ਮੁਹੰਮਦ ਅੱਲਾਹ ਤਾਲਾ,
ਪਾਕ ਮੁਹੰਮਦ ਅੱਲਾਹ ਤਾਲਾ,
ਜੀ ਦਾ ਸਾਰਾ ਖੇਲ ਨਰਾਲਾ,
ਬਈ ਜੀ ਦਾ ਸਾਰਾ ਖੇਲ ਨਿਰਾਲਾ,
ਰੂਹੇ ਜ਼ਮੀਰ ਚਾਮਣ ਵਾਲਾ,
ਔਰ ਰੋਹੀ ਜਿਵੇਂ ਰਚਾਵਣ ਵਾਲਾ,
ਰੂਹੇ ਜ਼ਮੀਰ ਚਾਮਣ ਵਾਲਾ, ਰੂਹੇ ਜ਼ਮੀਰ ਚਾਮਣ ਵਾਲਾ, ਕਰਦਾ ਮਾਲੋ ਮਾਲ ਚਾਦਰ ਪੀਰਾਂ ਦੀ।
ਚਾਦਰ ਪੀਰਾਂ ਦੀ ਚੜ੍ਹਦੀ ਸਰਧਾ ਨਾਲ, ਚਾਦਰ ਪੀਰਾਂ ਦੀ ਚੜ੍ਹਦੀ ਸਰਧਾ ਨਾਲ, ਚਾਦਰ ਪੀਰਾਂ ਦੀ।
ਪੀਰ ਮੇਰੇ ਦੇ ਚੱਲਣ ਭੰਡਾਰੇ,
ਪੀਰ ਮੇਰੇ ਦੇ ਚੱਲਣ ਭੰਡਾਰੇ।
ਥਾਂ ਥਾਂ।